ਭਗਵੰਤ ਮਾਨ ਸਰਕਾਰ ਤੇ ਇੱਕ ਵਾਰ ਫੇਰ ਕਿਸਾਨ ਭੜਕਦੇ ਨਜ਼ਰ ਆ ਰਹੇ ਨੇ। ਉਹ ਕਹਿ ਰਹੇ ਨੇ ਕਿ ਜਿਹੜਾ ਭਗਵੰਤ ਮਾਨ ਸੀ, ਉਹ ਹਮੇਸ਼ਾ ਕਹਿੰਦਾ ਹੁੰਦਾ ਸੀ ਕਿ ਡਲਾ ਤੋਂ ਡਲਾ ਹੋਤਾ ਹੈ, ਫਿਰ ਕਿਧਰ ਸੇ ਚਲਾ ਹੋਤਾ ਹੈ, ਪਰ ਹੁਣ ਇਹ ਅਸੀਂ ਭਗਵੰਤ ਮਾਨ ਨੂੰ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਦਿਖਾ ਦੇਵਾਂਗੇ, ਕਿਉਂਕਿ ਇਹ ਆਪਣੀ ਕਿਸੇ ਵੀ ਗੱਲ ਦੇ ਉੱਤੇ ਖਰਾ ਨਹੀਂ ਉਤਰਿਆ ਤੇ ਕਿਸਾਨਾਂ ਦੇ ਨਾਲ ਜਬਰੀ ਧੱਕਾ ਹੋ ਰਿਹਾ ਤੇ ਬਿਨਾਂ ਕਿਸੇ ਮੁਆਵਜ਼ੇ ਤੋਂ ਜਾਂ ਬਿਨਾਂ ਕਿਸੇ ਮੁੱਲ ਤੋਂ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ, ਉਹ ਧੱਕੇ ਨਾਲ ਅਕਵਾਇਰ ਕੀਤੀਆਂ ਜਾ ਰਹੀਆਂ ਨੇ। ਤੇ ਕਿਸਾਨਾਂ ਦੀ ਜਿਹੜੀ ਇਹ ਸਰਕਾਰ ਕਹਿੰਦੀ ਸੀ ਵੀ ਅਸੀਂ ਕਿਸਾਨਾਂ ਦੇ ਨਾਲ ਆ, ਬਿਲਕੁਲ ਇਹ ਕਿਸਾਨਾਂ ਦੇ ਖਿਲਾਫ ਹੋ ਗਈ ਹੈ। ਤੇ ਜਿਹੜਾ ਦਿੱਲੀ ਤੋਂ ਇਹ ਸਰਕਾਰ ਚੱਲ ਰਹੀ ਹੈ, ਪੰਜਾਬ ਦਾ ਇੱਥੇ ਨਾਮੋ ਨਿਸ਼ਾਨ ਨਹੀਂ। ਹਰ ਇੱਕ ਦਫ਼ਤਰ ਦੇ ਵਿੱਚ ਐਮਐਲਏ ਦੇ ਨਾਲ ਦਿੱਲੀ ਦਾ ਬੰਦਾ ਬੈਠਾ ਤੇ ਦਿੱਲੀ ਨੂੰ ਹੀ ਸਾਰਾ ਪੈਸਾ ਜਾ ਰਿਹਾ। ਜਿਹੜਾ ਭਗਵੰਤ ਮਾਨ ਹੈ, ਉਹ ਪੰਜਾਬ ਨੂੰ ਲੁੱਟ ਕੇ ਦਿੱਲੀ ਦਾ ਖਜ਼ਾਨਾ ਭਰ ਰਿਹਾ। ਕੀ ਕਹਿਣਾ ਕਿਸਾਨ ਆਗੂ ਦਾ, ਉਹ ਤੁਹਾਨੂੰ ਦਿਖਾਉਂਦੇ ਆ।
ਪੱਧਰ ਤੇ ਵਿਰੋਧ ਕਰ ਰਹੇ ਆ, ਉਹਦੇ ਨਾਲ ਤੂੰ ਅਕਾਲੀਆਂ ਦੇ ਨਾਲ ਸਾਨੂੰ ਜੋੜ ਕੇ ਇਹ ਬਿਆਨਬਾਜ਼ੀ ਜਿਹੜੀ ਕੀਤੀ ਆ, ਇਹ ਤੇਰੀ ਬਿਆਨਬਾਜ਼ੀ ਜਿਹੜੀ ਆ ਬੇਹੂਦੀ ਆ, ਤਰਕਹੀਣ ਆ, ਕੋਈ ਤਰਕ ਨਹੀਂ ਹੈਗਾ। ਕਿਉਂਕਿ ਇਸ ਵੇਲੇ ਜਿਹੜੀਆਂ ਦਿੱਲੀ ਦੀਆਂ ਧਾੜਾਂ ਇੱਥੇ ਪੰਜਾਬ ਦੇ ਵਿੱਚ ਬੈਠੀਆਂ, ਹਰ ਮੰਤਰੀ ਦੇ ਨਾਲ ਇੱਕ ਦਿੱਲੀ ਦਾ ਬੰਦਾ ਲੱਗਾ ਪਿਆ ਵਾ। ਇਹਦੇ ਨਾਲ ਹੀ ਪੰਜਾਬ ਦਾ ਉਦਯੋਗ ਦਾ ਚੇਅਰਮੈਨ ਤੇ ਪੋਲੂਸ਼ਨ ਕੰਟਰੋਲ ਬੋਰਡ ਦਾ ਚੇਅਰਮੈਨ ਜਿਹੜਾ, ਉਹ ਵੀ ਜਿਹੜਾ ਤੂੰ ਦਿੱਲੀ ਤੋਂ ਲਾਇਆ। ਕੀ ਪੰਜਾਬ ਦੇ ਵਿੱਚ ਪੜ੍ਹੇ ਲਿਖੇ ਨੌਜਵਾਨਾਂ ਦੀ ਜਾਂ ਪੰਜਾਬੀਆਂ ਦੀ ਘਾਟ ਆ? ਇਸ ਵੇਲੇ ਦੋਹੀਂ ਦੋਹੀਂ ਹੱਥੀਂ ਤੂੰ ਪੰਜਾਬ ਨੂੰ ਲੁਟਾ ਰਿਹਾ। ਪੰਜਾਬ ਦੇ ਵਿੱਚ ਜਿਹੜੀਆਂ ਦਿੱਲੀ ਦੀਆਂ ਧਾੜਾਂ ਆ ਕੇ ਪੰਜਾਬ 'ਚ ਬੈਠੀਆਂ, ਉਹਨਾਂ ਦੀ ਜਿਹੜੀ ਸਿਕਿਉਰਿਟੀ ਆ, ਉਹਨਾਂ ਦੇ ਦਫ਼ਤਰ, ਉਹਨਾਂ ਦੀਆਂ ਰਿਹਾਇਸ਼ਾਂ, ਉਹ ਸਾਰੇ ਦਾ ਸਾਰਾ ਖਰਚਾ ਜਿਹੜਾ ਪੰਜਾਬ ਦੇ ਲੋਕਾਂ ਦੇ ਸਿਰ ਦੇ ਉੱਤੇ ਪੈ ਰਿਹਾ। ਇਸ ਕਰਕੇ ਜਦੋਂ ਚਾਰ ਚੁਫੇਰੋਂ ਘਿਰ ਰਿਹਾ ਹੁਣ, ਤੇ ਉਸ ਘੇਰੇ ਦੇ ਵਿੱਚ, ਬੁਖਲਾਹਟ ਦੇ ਵਿੱਚ ਆ ਕੇ ਬਿਆਨ ਦੇ ਰਿਹਾ। ਅਸੀਂ ਕਹਿਣਾ ਚਾਹੁੰਦੇ ਮੁੱਖ ਮੰਤਰੀ ਨੂੰ, ਕਿਉਂਕਿ ਬਗੈਰ ਪੈਸੇ ਦਿੱਤਿਆਂ ਗੁਰਦਾਸਪੁਰ ਦੇ ਵਿੱਚ ਵੀ, ਤਰਨਤਾਰਨ, ਅੰਮ੍ਰਿਤਸਰ ਦੇ ਵਿੱਚ, ਹੋਰ ਥਾਵਾਂ ਦੇ ਉੱਤੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਵਾ ਰਹੇ ਤੇ ਧਾੜਾਂ ਦੀਆਂ ਧਾੜਾਂ ਹਰ ਰੋਜ਼ ਜਿਹੜੀਆਂ ਪੁਲਿਸ ਦੀਆਂ ਖੇਤਾਂ ਦੇ ਵਿੱਚ ਘੁੰਮਦੀਆਂ ਮੀਡੀਆ ਨੂੰ, ਲੋਕਾਂ ਨੂੰ ਨਜ਼ਰ ਆ ਰਹੀਆਂ। ਤੇ ਜਦੋਂ ਬਿਲਕੁਲ ਵਿਧਾਨਕ ਢਾਂਚਾ ਤੇਰਾ ਫੇਲ ਆ, ਇਸ ਵੇਲੇ ਪੁਲਿਸ ਦਾ ਜ਼ਬਰ ਆ ਤੇ ਪੁਲਿਸ ਰਾਜ ਜਿਹੜਾ ਉਹ ਕੰਮ ਕਰ ਰਿਹਾ, ਤੇ ਜ਼ਬਰ ਦੇ ਨਾਲ ਜਿਹੜਾ ਤੂੰ ਕਿਸਾਨਾਂ ਦੀ ਜਿਹੜੀ ਆਵਾਜ਼, ਮਜ਼ਦੂਰਾਂ ਦੀ, ਆਮ ਲੋਕਾਂ ਦੀ ਜਿਹੜੀ ਮੁਲਾਜ਼ਮਾਂ ਦੀ, ਉਹ ਦਬਾ ਰਿਹਾ। ਇਹ ਬਹੁਤਾ ਚਿਰ ਨਹੀਂ ਚੱਲੂਗਾ। ਇਸ ਲੜਾਈ ਨੂੰ ਭਗਵੰਤ ਮਾਨ ਅੱਗੇ ਖੜਾਂਗੇ। ਆ ਹੁਣ ਵੇਖੋ, ਹੋਰ 2-4 ਮਹੀਨੇ ਆ, ਆ ਤੇਰੇ ਬਿਆਨ ਵੇਖੀਂ ਕਿੱਦਾਂ ਪਿੱਛੇ ਨੂੰ ਜਾਂਦੇ ਆ। ਜਿਹੜੇ ਵੱਟਿਆਂ ਦੀ ਤੂੰ ਗੱਲ ਕਰਦਾ ਨਾ ਵੀ ਡਲੇ ਤੇ ਡਲੇ ਹੀ ਹੋਤੇ ਹੈ, ਇਹ ਡਲਿਆਂ ਦੀ ਪਛਾਣ ਉਹਨਾਂ ਲੋਕਾਂ ਨੇ 6 ਮਹੀਨਿਆਂ ਦੇ ਬਾਅਦ ਕਰ ਲੈਣੀ ਆ। ਇਸ ਕਰਕੇ ਤੈਨੂੰ ਕਹਿਣਾ ਚਾਹੁੰਦਾ ਵੀ ਆਪਣੇ ਸਹੀ ਟਰੈਕ ਤੇ ਆ। ਇਹ ਬੇਹੂਦੀਆਂ ਬਿਆਨਬਾਜ਼ੀਆਂ ਜਿਹੜੀਆਂ ਕਰਨ ਦਾ ਕੋਈ ਅਸਰ ਨਹੀਂ। ਪੰਜਾਬ ਦੀ ਲੀਡਰਸ਼ਿਪ, ਕਿਸਾਨ ਲੀਡਰਸ਼ਿਪ ਹਰ ਹਾਲਤ ਦੇ ਵਿੱਚ ਲੜੂਗੀ। ਗਰੀਬ ਕਿਸਾਨਾਂ ਦੇ ਮੁੱਦਿਆਂ ਦੇ ਮਸਲਿਆਂ ਨੂੰ ਲੈ ਕੇ ਉਹ ਲੜੂਗੀ ਤੇ ਮੈਦਾਨ ਦੇ ਵਿੱਚ ਡਟ ਕੇ ਖਲੋਤੇ ਆ, ਇੱਕ ਇੰਚ ਪਿੱਛੇ ਨਹੀਂ ਹੋਵਾਂਗੇ।